ਮੈਂ ਨਹਿਰ 'ਚ ਪਾਇਆ ਤੁਸੀਂ ਲਿਫਾਫਾ, ਇੱਥੇ ਹੀ ਸੁੱਟ ਚੱਲੇ।
ਹਾਂਜੀ।
ਲਿਫਾਫੇ ਇੱਥੇ ਹੀ ਸੁੱਟ ਚੱਲੇ।
ਅਸੀਂ ਕਰ ਰਹੇ
ਵੀਡੀਓ ਬਣਾ ਰਹੇ।
ਕਿਉਂ ਬਣਾ ਰਹੇ ਵੀਡੀਓ?
ਸਰ, ਅਸੀਂ ਪ੍ਰੂਫ ਲਈ ਰੱਖਣਾ ਹੁੰਦਾ ਵੀਡੀਓ।
ਹਾਂ, ਨਹੀਂ, ਵੀਡੀਓ ਕਿਉਂ ਬਣਾ ਰਹੇ? ਤੈਨੂੰ ਪਤਾ ਮੈਂ ਕੌਣ ਹਾਂ? ਬੰਦ ਕਰ ਇਹਨੂੰ, ਬੰਦ ਕਰ ਇਹਨੂੰ।
ਸਰ, ਮੈਨੂੰ ਨਹੀਂ ਅਸੀਂ ਮੁਲਾਜ਼ਮ ਆ ਸਰ, ਸਾਨੂੰ ਅਥਾਰਟੀ ਹੈ ਸਰ।
ਤੂੰ ਬੰਦ ਕਰ ਇਹਨੂੰ, ਮੈਂ ਵੀ ਮੁਲਾਜ਼ਮ ਹਾਂ।
ਤੁਸੀਂ ਉੱਧਰ ਸਰ ਨਾਲ ਗੱਲ ਕਰ ਲਓ।
ਇਹਨੂੰ ਬੰਦ ਕਰ।
ਸਰ, ਮੈਂ ਬਣਾ ਸਕਦਾ।
ਮੈਂ ਕਹਿ ਰਿਹਾ ਕੈਮਰੇ ਨੂੰ ਬੰਦ ਕਰ।
ਸਰ, ਉੱਧਰ ਤੁਸੀਂ ਉਹਨਾਂ ਨਾਲ ਗੱਲ ਕਰ ਲਓ।
ਮੈਂ ਚੱਕ ਦੇ ਨਾਲ ਲਿਫਾਫੇ ਨੂੰ ਬਾਹਰ ਹੀ ਗੱਲ ਤਾਂ ਠੀਕ ਹੈ, ਇਹਨੂੰ ਕੈਮਰੇ ਨੂੰ ਬੰਦ ਕਰ।
ਹਾਂ, ਤੇ ਚੱਕ ਦਿਓ ਸਰ। ਤੁਸੀਂ ਸਰ ਚੱਕ ਦਿਓ ਨਾ, ਤੇ ਜੇ ਪ੍ਰੂਫ ਤਾਂ ਚਾਹੀਦਾ।
ਚੱਕ ਦੋ ਕੈਮਰੇ ਨੂੰ ਬੰਦ ਕਰ ਇਹਨੂੰ।
ਸਰ, ਉਹਨਾਂ ਨਾਲ ਗੱਲ ਕਰ ਲਓ ਤੁਸੀਂ, ਅਫਸਰਾਂ ਨਾਲ ਗੱਲ ਕਰ ਲਓ।
ਉਹਨਾਂ ਨੇ ਗੱਲ ਕਰ ਲਓ, ਉਹਨਾਂ ਨਾਲ ਗੱਲ ਕਰ ਲਓ। ਤੂੰ ਅਫਸਰ ਨੂੰ ਬੁਲਾ ਦੇ ਮੇਰੇ ਕੋਲ। ਨਹੀਂ ਸਰ, ਉਹ ਬਾਹਰ ਨਹੀਂ ਸਰ, ਦੇਖੋ ਬਾਹਰ ਨਹੀਂ ਗਏ ਸੀ ਸਾਰੇ।
ਵੱਡੇ ਵੀਰੇ, ਡਾਕੂਮੈਂਟ ਦਿਖਾ ਦਿਓ ਕੋਈ।
ਇੱਕ ਮਿੰਟ, ਮੈਂ ਸਰ ਸਾਰੇ ਦਿਖਾ ਦੇਣਾ ਤੁਹਾਨੂੰ। ਇੱਕ ਮਿੰਟ ਅਹ, ਸੁਣੋ ਸਹੀ, ਮੈਂ ਵੀ ਮੁਲਾਜ਼ਮ ਹਾਂ ਸਰ।
ਸਰ, ਉਹ ਵਾਲੇ ਲਿਫਾਫੇ ਆ, ਆਹ ਤੁਸੀਂ ਸਿੱਟੇ ਆ, ਤੁਸੀਂ ਆਹ ਸਿੱਟੇ ਆ।
ਕਿਹੜੇ ਲਿਫਾਫੇ ਆ? ਕਿਹੜੇ ਲਿਫਾਫੇ ਆ? ਆ ਲਿਆ, ਚੱਕ ਲੈਣਾ। ਹੋਰ ਦੱਸ, ਹੋਰ ਕੀ ਕਰਨਾ? ਜ਼ਿਆਦਾ ਨਾ ਹੁਸ਼ਿਆਰੀ ਨਹੀਂ ਵਰਤੀ ਦੀ ਹੁੰਦੀ।
ਆ ਜਾਓ ਸਰ।
ਦੇਖੋ, ਪਤਾ ਪਤਾ ਕੀ ਗੱਲ ਹੈਗੀ ਆ, ਮੈਂ ਫਿਲੌਰ ਵਿੱਚ, ਠੀਕ ਹੈ ਨਾ ਜੀ, ਮੈਂ ਸੀ I S F ਚ ਆ।
ਕਿੱਥੇ ਲੱਗੇ ਹੋ ਜੀ? ਸਾਰੇ ਦੇ ਹੋ ਜੀ ਕਿਹੜੇ
ਨਹਿਰਾਂ ਤੇ ਦਰਿਆਵਾਂ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਉਣ ਦੇ ਲਈ ਜਿੱਥੇ ਸਵੈ ਸੇਵੀ ਜਥੇਬੰਦੀਆਂ ਉਪਰਾਲੇ ਕਰ ਰਹੀਆਂ ਨੇ, ਉੱਥੇ ਹੀ ਲੁਧਿਆਣਾ ਦੇ ਨਗਰ ਨਿਗਮ ਪ੍ਰਸ਼ਾਸਨ ਨੇ ਵੀ ਨਹਿਰੀ ਪਾਣੀ ਨੂੰ ਸਵੱਛ ਰੱਖਣ ਦੇ ਲਈ ਜਾਗਰੂਕਤਾ ਮੁਹਿੰਮ ਚਲਾਉਣ ਮਗਰੋਂ ਸਖਤ ਕਦਮ ਚੁੱਕਦਿਆਂ ਨਹਿਰ ਦੇ ਵਿੱਚ ਕੂੜਾ ਕਰਕਟ ਹੋਰ ਨਿਕਸੁਕ ਸੁੱਟਣ ਵਾਲਿਆਂ ਤੇ ਚਲਾਨ ਕੱਟਣੇ ਸ਼ੁਰੂ ਕੀਤੇ ਨੇ। ਦੱਸ ਦਈਏ ਕਿ ਅੱਜ ਸਿਧਵਾਂ ਕੈਨਾਲ ਤੇ ਦੁੱਗਰੀ ਪੁਲ ਦੇ ਨੇੜੇ ਸਥਿਤੀ ਉਸ ਸਮੇਂ ਇੱਕ ਅਟਪਟੀ ਜਿਹੀ ਹੋ ਗਈ, ਜਦੋਂ ਨਗਰ ਨਿਗਮ ਦੇ ਮੁਲਾਜ਼ਮਾਂ ਦੇ ਵੱਲੋਂ ਨਹਿਰ ਦੇ ਵਿੱਚ ਪੂਜਾ ਪਾਠ ਦੀ ਕੋਈ ਸਮੱਗਰੀ ਸੁੱਟਣ ਵਾਲੇ ਇੱਕ ਵਿਅਕਤੀ ਨੂੰ ਰੋਕਿਆ ਗਿਆ ਤਾਂ ਅੱਗੋਂ ਉਸਨੇ ਖੁਦ ਨੂੰ ਕਿਸੇ ਸਰਕਾਰੀ ਮਹਿਕਮੇ ਦਾ ਅਫਸਰ ਦੱਸਦਿਆਂ ਨਗਰ ਨਿਗਮ ਅਧਿਕਾਰੀਆਂ ਦੇ ਨਾਲ ਬਹਿਸ ਕਰਨੀ ਅਤੇ ਆਪਣੇ ਅਹੁਦੇ ਦੀ ਹੈਂਕੜ ਦਿਖਾਣੀ ਸ਼ੁਰੂ ਕਰ ਦਿੱਤੀ। ਦੱਸ ਦਈਏ ਕਿ ਨਗਰ ਨਿਗਮ ਅਧਿਕਾਰੀਆਂ ਦਾ ਕਹਿਣਾ ਸੀ ਕਿ ਨਗਰ ਨਿਗਮ ਦੇ ਕਮਿਸ਼ਨਰ ਅਦਿੱਤਿਆ ਡੇਚਲਵਾਲ ਨੇ ਦਿਸ਼ਾ ਨਿਰਦੇਸ਼ਾਂ ਹੇਠ ਸ਼ਹਿਰ ਦੀ ਅਤੇ ਖਾਸ ਕਰਕੇ ਪਾਣੀ ਦੀ ਸੂਰਤ-ਹਾਲ ਦੇ ਨਾਲ ਖਿਲਵਾੜ ਕਰਨ ਵਾਲਿਆਂ ਦੇ ਨਾਲ ਕੋਈ ਵੀ ਲਿਹਾਜ਼ ਨਾ ਕੀਤਾ ਜਾਵੇ।
ਮੈਂ ਨਹਿਰ 'ਚ ਪਾਇਆ ਤੁਸੀਂ ਲਿਫਾਫਾ, ਇੱਥੇ ਹੀ ਸੁੱਟ ਚੱਲੇ।
ਹਾਂਜੀ,
ਲਿਫਾਫੇ ਇੱਥੇ ਹੀ ਸੁੱਟ ਚੱਲੇ।
ਅਸੀਂ ਕਰ ਰਹੇ ਹਾਂ।
ਵੀਡੀਓ ਬਣਾ ਰਹੇ ਸਰ।
ਕਿਉਂ ਬਣਾ ਰਹੇ ਵੀਡੀਓ?
ਸਰ, ਅਸੀਂ ਪ੍ਰੂਫ ਲਈ ਰੱਖਣਾ ਹੁੰਦਾ ਵੀਡੀਓ।
ਹਾਂ, ਨਹੀਂ, ਵੀਡੀਓ ਕਿਉਂ ਬਣਾ ਰਹੇ?
ਅਸੀਂ ਪ੍ਰੂਫ ਲਈ ਰੱਖਣਾ ਹੁੰਦਾ ਸਰ।
ਤੈਨੂੰ ਪਤਾ ਮੈਂ ਕੌਣ ਹਾਂ? ਬੰਦ ਕਰ ਇਹਨੂੰ, ਬੰਦ ਕਰ ਇਹਨੂੰ।
ਸਰ, ਮੈਨੂੰ ਨਹੀਂ ਪਰ ਸਰ ਤੁਸੀਂ, ਅਸੀਂ ਮੁਲਾਜ਼ਮ ਆ ਸਰ, ਸਾਨੂੰ ਅਥਾਰਟੀ ਹੈ ਸਰ।
ਤੂੰ ਬੰਦ ਕਰ ਇਹਨੂੰ, ਮੈਂ ਵੀ ਮੁਲਾਜ਼ਮ ਹਾਂ।
ਤੁਸੀਂ ਉੱਧਰ ਸਰ ਨਾਲ ਗੱਲ ਕਰ ਲਓ।
ਇਹਨੂੰ ਬੰਦ ਕਰ।
ਸਰ, ਮੈਂ ਬਣਾ ਸਕਦਾ।
ਮੈਂ ਕਹਿ ਰਿਹਾ ਕੈਮਰੇ ਨੂੰ ਬੰਦ ਕਰ।
ਸਰ, ਉੱਧਰ ਗੱਲ ਕਰ ਲਓ ਤੁਸੀਂ, ਉਹ ਸਰ ਖੜੇ ਨੇ, ਉਹਨਾਂ ਨਾਲ ਗੱਲ ਕਰ ਲਓ।
ਕਿਹਦੇ ਨਾਲ ਗੱਲ ਕਰ ਲਓ? ਸਾਰੇ ਖੜੇ ਐ।
ਤੁਸੀਂ ਉਹਨਾਂ ਨਾਲ ਗੱਲ ਕਰ ਲਓ।
ਮੈਂ ਚੱਕ ਦੇ ਨਾਲ ਲਿਫਾਫੇ ਨੂੰ ਬਾਹਰ ਹੀ ਗੱਲ ਤਾਂ ਠੀਕ ਹੈ, ਇਹਨੂੰ ਕੈਮਰੇ ਨੂੰ ਬੰਦ ਕਰ।
ਹਾਂ, ਤੇ ਚੱਕ ਦਿਓ ਸਰ। ਤੁਸੀਂ ਸਰ ਚੱਕ ਦਿਓ ਨਾ, ਤੇ ਜੇ ਪ੍ਰੂਫ ਤਾਂ ਚਾਹੀਦਾ ਸਰ।
ਚੱਕ ਦੋ ਕੈਮਰੇ ਨੂੰ ਬੰਦ ਕਰ ਇਹਨੂੰ। ਵਿੱਚ ਨਹੀਂ ਸੱਟੇ ਲਿਫਾਫੇ, ਉਰੇ ਹੀ ਸੀਗੇ।
ਉਹ ਜਾਣੇ ਕਿੱਥੇ ਆ?
ਹਾਂਜੀ ਸਰ, ਉਰੇ ਸੀਗੇ, ਮੈਂ ਵਿੱਚ ਨਹੀਂ ਸੱਟੇ, ਉਹ ਮੈਂ ਚੱਕ ਲਿਆ ਇਹਨਾਂ ਨੂੰ।
ਜਾਣੇ ਕਿੱਥੇ ਲਵਾ? ਸਰ, ਉਹ ਨਹਿਰ ਹੀ ਹੈ।
ਹਾਂਜੀ,
ਉਹ ਨਹਿਰ ਹੀ ਹੈ ਜਿਹਦੇ ਵਿੱਚ ਸੁੱਟੇ, ਨਹਿਰ ਨਹੀਂ ਹੈਗੀ ਉਹ।
ਨਹੀਂ ਨਹੀਂ, ਨਹਿਰ ਦੇ ਵਿੱਚ ਨਹੀਂ ਸੁੱਟੇ ਸਰ।
ਹਾਂਜੀ ਮਾਤਾ ਜੀ, ਕੀ ਹੈਗਾ ਇਹ?
ਹਾਂਜੀ,
ਉਹ ਘਰ ਵਾਲਾ ਪੂਰਾ ਹੋ ਗਿਆ ਸੀ ਨਾ, ਇਹਦੀ ਫੋਟੋ ਤਾਰ
ਘਰ ਵਾਲਾ ਪੂਰਾ ਹੋ ਗਿਆ, ਨਹਿਰ 'ਚ ਤਾਰਨੀ ਫੋਟੋ ਜੀ।
ਨਹੀਂ ਨਹੀਂ, ਕਿਸੇ ਨੂੰ ਦੱਸਿਆ ਸੀ ਨਹੀਂ, ਤਾਰ ਦੇ ਗਿਆ ਸਾਨੂੰ।
ਹੋਰ ਕੀ ਹੈਗਾ ਜੀ?
ਬਸ ਆਈ ਸੀ ਫੋਟੋ, ਕੁਛ ਨਹੀਂ ਹੈਗੀ।
ਆਹ ਕਿਹਦੀ ਫੋਟੋ ਹੈ ਜੀ?
ਇਹ ਤਾਂ ਗੁੜੀਆ ਦੀ ਹੈ।
ਆਹ ਦੇਖੋ ਜੀ, ਅਸੀਂ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ, ਸਾਨੂੰ ਕੋਈ ਪਬਲਿਸ਼ ਕਰਨ ਦਾ ਸ਼ੌਂਕ ਨਹੀਂ ਹੈ। ਲੋਕੀ ਕਹਿੰਦੇ ਧਾਰਮਿਕ ਫੋਟੋਆਂ, ਧਾਰਮਿਕ ਨਹੀਂ ਹੈ। ਇਹਨਾਂ ਦੇ ਹਸਬੈਂਡ ਪੂਰੇ ਹੋ ਗਏ ਤੇ ਬੇਟੀ, ਤੇ ਇਹਨਾਂ ਦੀ ਬੇਟੀ ਦੀ ਆਹ ਫੋਟੋਆਂ ਵਿੱਚ ਸੁੱਟਣ ਆਏ ਨੇ ਨਹਿਰ ਦੇ ਵਿੱਚ।
ਨਹੀਂ ਨਹੀਂ, ਤੁਹਾਨੂੰ ਨਹੀਂ, ਨਹੀਂ ਉਹ ਬੱਚਿਆਂ ਦੇ ਨਾਲ।
ਫਿਰ ਦੱਸੋ ਜੀ, ਨਾ ਕਾਰਪੋਰੇਸ਼ਨ ਦੇ ਮੁਲਾਜ਼ਮ ਕਿੱਥੇ ਗਲਤ ਨੇ?
ਚੱਲ ਕੋਈ ਗੱਲ ਨਹੀਂ, ਦਿਖਾਓ।
ਆਹ ਫੋਟੋਆਂ, ਲਿਫਾਫੇ ਮਾਤਾ ਜੀ ਕਹਿੰਦੇ ਤਾਰਨ, ਤੇ ਮਾਤਾ ਜੀ ਸੁੱਟਣਾ ਵੀ
ਉਹ ਨਹੀਂ, ਲਿਫਾਫੇ ਥੋੜਾ ਛੱਡਣੇ ਆ, ਤੁਸੀਂ ਐਵੇਂ ਕਹੀ ਜਾਓਗੇ।
ਜਾਣ ਦਿਓ,
ਕੋਈ ਅਲਾਉਡ ਨਹੀਂ ਹੈਗਾ।
ਜੇ ਤੁਸੀਂ ਕਹਿ ਤਾ ਬੇਟਾ, ਕੋਈ ਗੱਲ ਨਹੀਂ,
ਹਾਂ
ਜਾਓ ਜਾਓ।
ਠੀਕ ਹੈ,
ਮਾਤਾ ਜੀ, ਇਹ ਇਦਾਂ ਦਾ ਕੰਮ ਨਾ ਕਰੋ,
ਓਏ
ਠੀਕ ਹੈ ਪੁੱਤ, ਕੋਈ
ਤੁਸੀਂ
ਲੈ ਜਾ,
ਗੱਲ ਨਹੀਂ।
ਸਾਡੇ ਬਜ਼ੁਰਗ ਹੋ।
ਚੱਲ ਬੇਟਾ, ਕੋਈ ਗੱਲ ਨਹੀਂ, ਚੱਲ ਬੇਟਾ, ਤੁਸੀਂ ਕਹਿ ਤਾ ਨਹੀਂ, ਠੀਕ ਹੈ ਨਾ, ਚੱਲ।
ਲੈ ਜਾ ਨਾ।
ਹਾਂਜੀ, ਐਵੇਂ
ਹੁਣ ਦੱਸੋ ਸਰ, ਇੱਥੇ ਕਿੱਥੇ ਮੁਲਾਜ਼ਮ ਗਲਤ ਨੇ ਜੀ?
ਬਿਲਕੁਲ ਜੀ।
ਗਲਤ ਥੋੜੀ ਹੈਗਾ ਮੁਲਾਜ਼ਮ, ਸਹੀ ਹੈ ਬਿਲਕੁਲ ਮੁਲਾਜ਼ਮ।
ਤੁਹਾਡੇ ਸਾਹਮਣੇ ਅਸੀਂ ਪਾਣੀ ਨੂੰ, ਪਾਣੀ ਦੇ ਨਿਗਾਹ ਮਾਰ ਕੇ ਦੇਖੋ, ਹੁਣ ਪੂਰੇ ਨਹਿਰ ਸਾਫ਼ ਦਿਖਦੀ ਹੈ। ਜਦੋਂ ਕੋਈ ਇੱਕ ਲਿਫਾਫਾ ਇਹਦੇ 'ਚ ਕੋਈ ਸੁੱਟਿਆ ਜਾਂਦਾ ਤੇ ਤੇ ਸਿਰਫ ਉਹੀ ਗੰਦਾ ਦਿਖਦਾ। ਵੀਹ ਵੀਹ ਮੁਲਾਜ਼ਮ ਲੱਗੇ, ਗੱਡੀਆਂ ਲੱਗੀਆਂ, ਐਨਫੋਰਸਮੈਂਟ ਟੀਮਾਂ ਲੱਗੀਆਂ, ਪਰ ਫਿਰ ਵੀ ਲੋਕਾਂ ਨੂੰ ਅਵੇਅਰਨੈਸ ਕਿੰਨਾ ਕੀਤਾ ਜਾਵੇ। ਸਾਡੇ ਅਦਿੱਤਿਆ ਜੀ ਜਿਹੜੇ ਨਵੇਂ ਕਮਿਸ਼ਨਰ ਆਏ ਨੇ ਡਿਚਵਾਲ ਸਾਹਿਬ, ਉਹਨਾਂ ਵੱਲੋਂ ਖਾਸ ਹਦਾਇਤ ਹੈ ਕਿ ਸ਼ਹਿਰ ਨੂੰ ਹਰਾ ਭਰਾ ਤੇ ਸਾਫ਼ ਸੁਥਰਾ ਰੱਖਣਾ। ਉਸੇ ਅਧੀਨ ਅਸੀਂ ਅਸਿਸਟੈਂਟ ਕਮਿਸ਼ਨਰ ਜਗਦੀਪ ਸਿੰਘ ਸੇਖੋਂ ਜੀ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਆਪਣੀ ਡਿਊਟੀ ਨੂੰ ਪੂਰਾ ਕਰਦੇ ਪਏ ਹਾਂ। ਨਾ ਹੀ ਸਾਡੀ ਕਿਸੇ ਸ਼ਹਿਰ ਵਾਸੀ ਦੇ ਕੋਲੋਂ ਦੀ ਚਲਾਨ ਕੱਟਣਾ ਜਾਂ ਰੈਵਨਿਊ ਇਕੱਠਾ ਕਰਨਾ ਸਾਡਾ ਕੋਈ ਮਕਸਦ ਹੈ। ਸਿਰਫ ਸਾਨੂੰ ਆਪਣੇ ਸ਼ਹਿਰ ਨੂੰ ਹਰਾ ਭਰਾ ਤੇ ਸਾਫ਼ ਸੁਥਰਾ ਰੱਖਣਾ ਹੀ ਸਿਰਫ ਸਾਡਾ ਮਕਸਦ ਹੈ ਤੇ ਅਸੀਂ ਆਪਣੀ ਡਿਊਟੀ ਕਰਦੇ ਹਾਂ ਤੇ ਕਰਦੇ ਰਵਾਂਗੇ।
ਤਾਂ ਇਸ ਲਈ ਉਹਨਾਂ ਉਸ ਅਫ਼ਸਰ ਦਾ ਕੋਈ ਲਿਹਾਜ਼ ਨਾ ਕਰਦਿਆਂ ਚਲਾਨ ਕੱਟ ਦਿੱਤਾ ਹੈ ਤੇ ਨਾਲ ਹੀ ਨਗਰ ਨਿਗਮ ਨੇ ਲੋਕਾਂ ਨੂੰ ਇਹ ਅਪੀਲ ਕੀਤੀ ਹੈ ਕਿ ਉਹ ਨਹਿਰਾਂ ਨੂੰ ਸਾਫ਼ ਰੱਖਣ ਅਤੇ ਪ੍ਰਸ਼ਾਸਨ ਦਾ ਸਹਿਯੋਗ ਕਰਨ।
ਸਾਰੇ ਸਾਡੀ ਨਗਰ ਨਿਗਮ ਲੁਧਿਆਣਾ ਜ਼ੋਨ ਦੀ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਮੁਤਾਬਿਕ ਇੱਥੇ ਡਿਊਟੀ ਲੱਗਦੀ ਹੈ ਸਿੱਧਵਾਂ ਨਹਿਰ ਨੂੰ ਸਾਫ਼ ਸੁਥਰਾ ਰੱਖਣ ਦੇ ਲਈ। ਪਿਛਲੇ ਲੰਬੇ ਸਮੇਂ ਤੋਂ ਦੋ ਸਾਲ ਤੋਂ ਡਰਾਈਵ ਚੱਲ ਰਹੀ ਹੈ। ਉਹਦੇ ਰੂਟੀਨ ਦੇ ਵਿੱਚ ਅੱਜ ਕੁਝ ਜ਼ਿਆਦਾ ਲੋਕ ਸ਼ਾਇਦ ਆ ਰਹੇ ਨੇ। ਹੁਣ ਜਿਹੜਾ ਚਲਾਨ ਕੱਟਿਆ ਤੁਸੀਂ ਖੁਦ ਮੌਕੇ ਤੇ ਦੇਖਿਆ ਨਾ, ਚਾਰ ਲਿਫਾਫੇ ਖਾਲੀ ਕਰਕੇ ਸੁੱਟ ਕੇ ਉਹਦੇ 'ਚ ਸੁੱਟ ਦਿੱਤੇ। ਕਹਿੰਦੇ ਨਹਿਰ ਹੈ ਨਹੀਂ, ਨਹਿਰ ਦੇ ਵਿੱਚ ਬਾਹਰ ਸੁੱਟ ਦਿੱਤੇ ਨੇ, ਨਹਿਰ ਦੀ ਹੱਦ ਦੇ ਵਿੱਚ ਸੁੱਟੇ ਨੇ। ਲੋਕ ਉੱਤੋਂ ਦੀ ਮਿਸਬਿਹੇਵ ਕਰਦੇ ਨੇ। ਦੇਖੋ ਸਾਹਮਣੇ ਤੁਸੀਂ ਦੇਖ ਰਹੇ ਹੋ, ਮੈਡਮ ਕਹਿੰਦੇ ਮੈਂ ਪਾਣਾ ਹੀ ਪਾਣਾ, ਮੈਨੂੰ ਰੋਕੋ। ਉਹ ਕਿੱਦਾਂ ਹੁਣ ਕਿੱਦਾਂ ਬਹਿਸ ਰਹੇ ਨੇ ਸਾਡੇ ਮੁਲਾਜ਼ਮ ਦੇ ਨਾਲ, ਕਿੱਦਾਂ ਬਹਿ ਕਿੱਦਾਂ ਰੋਕਣ ਨੂੰ ਰੋਕਾਂਗੇ? ਲੇਡੀਜ਼ ਹੈਗੀ ਹੈ, ਰਕਸ਼ੇ ਤੇ ਆਈ ਹੈ, ਉਹ ਅੱਗੋਂ ਦੀ ਗੱਲ ਉਹ ਦੇਖੋ ਕਹਿੰਦੇ ਮੈਂ ਪਾਣੀ ਪਾਣੇ ਆ। ਸਮਝਾਉਣ ਦੇ ਬਾਵਜੂਦ ਵੀ ਨਹੀਂ ਰੁਕਦੇ ਪਏ। ਅਸੀਂ ਪੂਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਨਗਰ ਨਿਗਮ ਲੁਧਿਆਣਾ ਵੱਲੋਂ ਕਿ ਇਹ ਪਾਣੀ ਦੀ ਜ਼ਰੂਰਤ ਸਾਡੀ ਇਕੱਲੀ ਨਗਰ ਨਿਗਮ ਨੂੰ ਨਹੀਂ ਹੈ। ਸ਼ਹਿਰ ਦੇ ਹਰ ਜੀਵ ਜੰਤੂ ਤੋਂ ਲੈ ਕੇ, ਪਸ਼ੂਆਂ ਤੋਂ ਲੈ ਕੇ, ਇਨਸਾਨ ਤੋਂ ਲੈ ਕੇ, ਰਾਜੇ ਮਹਾਰਾਜੇ, ਅਫਸਰਾਂ ਤੋਂ ਲੈ ਕੇ ਪੀਐਨ ਤੋਂ, ਹਰ ਬੰਦੇ ਨੂੰ ਹੈ ਇਸ ਪਾਣੀ ਨੂੰ ਬਚਾਉਣਾ। ਔਰ ਤੁਸੀਂ ਸਾਰੇ ਸ਼ਹਿਰ ਵਾਸੀਆਂ ਨੇ ਸਾਥ ਦੇਣਾ। ਪਾਣੀ ਨੂੰ ਬਚਾਉਣਾ ਸਾਡੀ ਇਕੱਲਿਆਂ ਦੀ ਡਿਊਟੀ ਨਹੀਂ ਹੈ, ਸਾਡਾ ਫਰਜ਼ ਵੀ ਹੈ। ਸਰ ਪਹਿਲਾਂ ਤਾਂ ਇੱਥੇ ਸੱਠ ਤੋਂ ਸੱਤਰ ਚਲਾਨ ਕੱਟੇ ਜਾਂਦੇ ਸੀ, ਹੁਣ ਦਸ ਤੋਂ ਬਾਰਾਂ ਚਲਾਨ ਹੈ ਜਿਹੜੇ ਕਾਫੀ ਹੱਦ ਤੱਕ ਲੋਕਾਂ ਨੂੰ ਅਵੇਅਰਨੈਸ ਕੀਤਾ ਜਾਂਦਾ ਵਾ।
ਕਿੰਨੀ ਕੀ ਅਵੇਅਰ ਹੋ ਰਹੀ ਹੈ ਮਤਲਬ ਜਨਤਾ?
ਜਦੋਂ ਕੋਈ ਨਹੀਂ ਮੰਨਦਾ, ਜ਼ਬਰਦਸਤੀ ਪਾਉਂਦਾ, ਤੇ ਫਿਰ ਚਲਾਨ ਹੀ ਹੱਲ ਹੁੰਦਾ ਵਾ।
ਲੋਕਾਂ ਨੂੰ ਇੰਨੇ ਸਮਝਾਉਣ ਦੇ ਬਾਵਜੂਦ ਤੁਹਾਡੇ ਸਾਹਮਣੇ ਹੀ ਆ, ਤੁਸੀਂ ਆਪ ਹੀ ਦੇਖਿਆ ਕਿ
ਹਾਂਜੀ ਹਾਂਜੀ।
ਲੈ ਆ,
ਉਹ ਨਹਿਰ ਦੀ ਨੁੱਕਰ ਤੇ ਹੀ ਪਾ ਕੇ ਕਹੀ ਜਾਂਦਾ ਕਿ ਜੀ ਨਹਿਰ ਦੇ ਵਿੱਚ ਵੀ ਸਕੈਮ ਹੈ।
ਆ ਦਿਖਾ ਕੀ ਪਾਣਾ,
ਹਾਂ।
ਬੜੇ ਲੋਕ ਆਉਂਦੇ ਨੇ ਜੀ, ਸਾਨੂੰ ਕਹਿੰਦੇ ਨੇ ਮੈਂ ਮੁਲਾਜ਼ਮ ਹੈ, ਮੈਂ ਵੀ ਮੁਲਾਜ਼ਮ ਹੈ ਜੀ, ਮੈਂ ਵੀ ਲੱਗਾ ਹੋਇਆ, ਮੈਂ ਫਲਾਨੇ ਡਿਪਾਰਟਮੈਂਟ 'ਚ ਹਾਂ, ਪਰ ਸਾਡੀ ਮਜਬੂਰੀ ਹੈ।
ਉਹ ਕੀ ਹੈਗਾ ਦਿਖਾ ਦੇ।